ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕੱਲ ਬਾਰਿਸ਼ ਹੋਈ ਹੈ ਬਹੁਤ ਜ਼ਿਆਦਾ ਸਾਡੇ ਪਿੰਡ ਖੂਈ ਖੇੜੇ ਦੇ ਵਿੱਚ ਤੇ ਸਾਡੇ ਮਕਾਨ ਸਾਰਾ ਮਤਲਬ ਚੋਂਦਾ ਪਿਆ ਤੇ ਤਰੇੜਾਂ ਪੈ ਗਈਆਂ ਨੇ, ਮਤਲਬ ਡਿੱਗਣ ਤੱਕ ਹੋ ਗਿਆ ਹੈ। ਤੇ ਬਾਕੀ ਇੱਕ ਮੈਂ ਬਾਹਰ ਕੰਮ ਤੇ ਸੀ ਤੇ ਉਨੱਤੀ ਤਰੀਕ ਨੂੰ ਸ਼ਾਮ ਨੂੰ ਤਿੰਨ ਵਜੇ ਘਰ ਚੋਰੀ ਹੋ ਜਾਂਦੀ ਹੈ। ਇੱਕ ਤੋਲਾ ਸੋਨਾ ਚਲਾ ਜਾਂਦਾ ਤੇ ਇੱਕ ਸਿਲੰਡਰ ਲੈ ਜਾਂਦੇ ਨੇ ਤੇ ਪੇਟੀ ਦਾ ਤਾਲਾ। ਤੇ ਜਦੋਂ ਮੈਂ ਘਰ ਆਈ ਹਾਂ ਤੇ ਸਾਰਾ ਸਮਾਨ ਬਿਖਰਿਆ ਪਿਆ ਤੇ ਇਹਦੀ ਕੋਈ ਕਾਰਵਾਈ ਨਹੀਂ। ਮੈਂ ਇੱਕ ਐਪਲੀਕੇਸ਼ਨ ਦੇ ਕੇ ਆਈ ਹਾਂ ਥਾਣਾ ਖੂਈ ਖੇੜਾ ਬੋਦੀ ਵਾਲੇ ਤੱਕ, ਉੱਥੇ ਕੋਈ ਮੇਰੀ ਅਜੇ ਸੁਣਾਈ ਨਹੀਂ ਹੋਈ, ਪਰ ਇਹਦੀ ਸੁਣਾਈ ਕਰੋ ਜੀ। ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਨਾ ਚਾਹੁੰਦੀ ਹਾਂ, ਮੇਰੀ ਜੇ ਵੀਡੀਓ ਪਹੁੰਚੇ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੀ ਬਹੁਤ ਬਹੁਤ ਗਰੀਬਣੀ ਦੀ ਸੁਣੀ ਜਾਏ। ਮੈਂ ਮੇਰੇ ਪਾਪਾ ਨਾਲ ਰਹਿੰਦੀ ਹਾਂ ਤੇ ਮੈਂ ਬਹੁਤ ਮਜਬੂਰ ਹਾਂ, ਬਹੁਤ ਗਰੀਬ ਹਾਂ ਫੈਮਿਲੀ ਤੋਂ, ਤੇ ਮੇਰੀ ਮਦਦ ਕੀਤੀ ਜਾਵੇ। ਮੈਂ ਕੀ ਕਰਾਂ? ਮੈਂ ਦਿਹਾੜੀ ਮਜ਼ਦੂਰੀ ਕਰਕੇ ਲੋਕਾਂ ਦੇ ਘਰ ਕੰਮ ਕਰਕੇ ਆਪਦਾ ਗੁਜ਼ਾਰਾ ਕਰਦੀ ਹਾਂ ਤੇ ਮੇਰੀ ਕੋਈ ਸੁਣਾਈ ਨਹੀਂ ਪਿੰਡ 'ਚ, ਕੋਈ ਪੰਚਾਇਤ ਨਹੀਂ ਸੁਣਦੀ, ਕੋਈ ਕੁਛ ਨਹੀਂ ਕਰਦਾ। ਤੇ ਮੇਰੀ ਦੇਖ ਪੰਚਾਇਤ ਦੇ ਮੈਂਬਰਾਂ ਨੂੰ ਆ ਕੇ ਦੇਖਣਾ ਚਾਹੀਦਾ, ਸਾਡੇ ਘਰ ਚੋਰੀ ਹੋਈ ਹੈ ਤਾਂ ਕੁਛ ਮਤਲਬ ਪਤਾ ਕਰਨਾ। ਨਸ਼ੇੜੀ ਬਹੁਤ ਹੋ ਚੁੱਕੇ ਨੇ ਸਾਡੇ ਪਿੰਡ ਦੇ ਵਿੱਚ ਤੇ ਕੋਈ ਉਹਨਾਂ ਦੀ ਕਾਰਵਾਈ ਨਹੀਂ ਕਰਦੇ ਜੀ। ਜੇ ਪ- ਮਤਲਬ ਪਿੰਡ ਦੇ ਵਿੱਚ ਹੀ ਆ ਕੇ ਚੋਰੀ ਹੋਈ ਹੈ, ਪਿੰਡ ਦੇ ਹੀ ਕਰਕੇ ਲੈ ਗਏ ਨੇ। ਬਾਹਰ ਦੇ ਹੁਣ ਲੋਕ ਕਹਿੰਦੇ ਨੇ ਬਾਹਰ ਦੇ ਆਉਂਦੇ, ਬਾਹਰ ਦਾ ਕੌਣ ਆਉਂਦਾ ਜੀ? ਜਿਹੜਾ ਆਉਂਦਾ ਘਰ ਦੇ ਵਿੱਚ ਨਹੀਂ ਅਸੀਂ ਆਉਂਦੇ। ਸਾਡੇ ਪਰਿਵਾਰ ਫੈਮਿਲੀ ਝੋਨਾ ਲਾਣ ਜਾਂਦੀ ਹੈ, ਗਰੀਬ ਹੈਗੇ ਆ। ਮੇਰੀ ਮਤਲਬ ਭਰਾ ਵਗੈਰਾ ਸਭ ਮਿਹਨਤੀ ਹੈ, ਪਾਪਾ ਵੀ ਮੇਰੇ ਬਜ਼ੁਰਗ ਹੋ ਚੁੱਕੇ ਨੇ, ਦਿਹਾੜੀ ਦੱਪਾ ਜਾਂਦੇ ਨੇ। ਤੇ ਸਾਡਾ ਬਹੁਤ ਧੰਨਵਾਦ ਹੈ ਜੇ ਸਾਡੀ ਸੁਣੋਗੇ ਤਾਂ ਪੁਕਾਰ।